ਜਾਗੋ ਸੁੱਤਿਓ, ਵੇਲਾ ਹੁਣ ਜਾਗਣੇ ਦਾ, ਹਲਕਾ ਗਮਾਂ ਦਾ ਸਿਰ ਤੋਂ ਬੋਝ ਕਰ ਲੋ। ਕੌਣ ਲੁੱਟਦਾ ਤੇ ਕਿਹੜਾ ਹੈ ਲੁੱਟ ਹੁੰਦਾ, ਸੱਚ ਝੂਠ ਦੀ ਬੈਠ ਕੇ ਖੋਜ ਕਰ ਲੋ। ਕਾਂਸ਼ੀ ਰਾਮ ਦੇ ਮਿਸ਼ਨ ਦੀ ਪੁੜੀ ਖਾ ਕੇ ਆਪਣੇ ਤਨ ਦੇ ਦੂਰ ਸਭ ਰੋਗ ਕਰ ਲੋ। ਹੋ ਜਾਊ ਸਾਰਿਆਂ ਦੁੱਖਾਂ ਦਾ ਹੱਲ ਰਤੂ, ਆਪਣੀ ਵੋਟ ਦਾ ਸਹੀ ਪ੍ਰਯੋਗ ਕਰ ਲੋ, ਆਪਣੀ ਵੋਟ ਦਾ ਸਹੀ ਪ੍ਰਯੋਗ ਕਰ ਲੋ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸਤਿਕਾਰਯੋਗ ਸਾਥੀਓ, ਮੈਂ ਤੁਹਾਡਾ ਆਪਣਾ ਗਾਇਕ ਕਮਲ ਤੱਲ੍ਹਣ। ਸੋ ਆਪ ਸਭ ਨੂੰ ਇੱਕ ਬੇਨਤੀ, ਆਪ ਸਭ ਨੂੰ ਇੱਕ ਅਪੀਲ ਕਰਨ ਜਾ ਰਿਹਾ ਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਅਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਮਿਸ਼ਨ ਤੋਂ ਬਹੁਜਨ ਸਮਾਜ ਪਾਰਟੀ ਤੋਂ ਜੱਡੂ ਸਿੰਘਾ, ਜੋ ਕਿ ਜ਼ੋਨ ਨੰਬਰ 3 ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੈ ਔਰ ਜਿਸ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਸਾਡੇ ਵੱਡੇ ਭਾਜੀ ਜੋਗਿੰਦਰਪਾਲ ਜੀ ਜ਼ਿਲ੍ਹਾ ਪ੍ਰੀਸ਼ਦ ਤੇ ਚੋਣ ਤੇ ਉਮੀਦਵਾਰ ਨੇ। ਆਪ ਸਭ ਨੂੰ ਬੇਨਤੀ ਹੈ ਕਿ ਸਾਡੇ ਜੋਗਿੰਦਰ ਭਾਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਸਾਰਿਆਂ ਦੀ ਕਾਮਯਾਬੀ ਹੈ, ਤਾਂ ਜੋ ਸਾਡੇ ਰਹਿਬਰਾਂ ਦਾ ਮਿਸ਼ਨ ਹੈ ਉਹ ਪੂਰਾ ਹੋ ਸਕੇ, ਰਾਜ ਭਾਗ ਦੇ ਕਾਬਜ਼ ਹੋ ਸਕੇ। ਆਓ, ਆਪ ਸਭ ਨੂੰ ਫਿਰ ਦੁਬਾਰਾ ਅਪੀਲ, ਆਪ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਵੀ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਖੜੇ ਹੈ, ਸਾਰਿਆਂ ਨੂੰ ਵੋਟਾਂ ਪਾ ਕੇ ਜਿਤਾਓ। ਜੈ ਭੀਮ, ਜੈ ਭਾਰਤ।